ਗੁਆਂਢੀ ਮੁਲਕ ਪਾਕਿਸਤਾਨ ਦੇ ਵਿੱਚ ਚੋਣਾਂ ਹੋਈਆਂ ਨੇ, ਆਮ ਚੋਣਾਂ, ਔਰ ਨਤੀਜੇ ਆ ਰਹੇ ਨੇ ਔਰ ਨਤੀਜੇ ਬੜੇ ਹੈਰਾਨ ਕਰਨ ਵਾਲੇ ਨੇ। ਉਲਟ ਫੇਰ ਨਜ਼ਰ ਆ ਰਿਹਾ ਹੈ। ਇਮਰਾਨ ਖਾਨ ਦੇ ਸਮਰਥਕ ਆਜ਼ਾਦ ਉਮੀਦਵਾਰ ਅੱਗੇ ਚੱਲ ਰਹੇ ਨੇ। ਹੁਣ ਤੱਕ 185 ਸੀਟਾਂ ਦੇ ਨਤੀਜਿਆਂ ਦਾ ਐਲਾਨ ਹੋ ਚੁੱਕਿਆ ਹੈ ਔਰ ਇਮਰਾਨ ਖਾਨ ਦੇ 77 ਜਿਹੜੇ ਸਮਰਥਕ ਨੇ, ਜੋ ਆਜ਼ਾਦ ਤੌਰ ਤੇ ਵੱਖ-ਵੱਖ ਚੋਣ ਨਿਸ਼ਾਨ ਤੇ ਲੜ ਰਹੇ ਨੇ, ਉਹ ਹੁਣ ਤੱਕ 77 ਜਿੱਤ ਚੁੱਕੇ ਨੇ। ਔਰ ਨਵਾਜ਼ ਸ਼ਰੀਫ ਦੀ ਪਾਰਟੀ ਮੁਸਲਿਮ ਲੀਗ ਜਿਹੜੀ ਹੈ, ਪਾਕਿਸਤਾਨ ਮੁਸਲਿਮ ਲੀਗ ਐਨ, ਉਹ 56 ਸੀਟਾਂ ਤੇ ਜਿੱਤੀ ਹੈ। ਨਵਾਜ਼ ਸ਼ਰੀਫ, ਸ਼ਹਿਬਾਜ਼ ਸ਼ਰੀਫ ਔਰ ਮਰੀਅਮ ਨਵਾਜ਼ ਚੋਣ ਜਿੱਤ ਚੁੱਕੇ ਨੇ। ਲਾਹੌਰ ਸੀਟ ਤੋਂ ਨਵਾਜ਼ ਸ਼ਰੀਫ ਜਿੱਤੇ ਨੇ ਔਰ ਬਿਲਾਵਲ ਭੁੱਟੋ ਦੀ ਪਾਰਟੀ PPP ਨੂੰ 43 ਸੀਟਾਂ ਤੇ ਜਿੱਤ ਹਾਸਲ ਹੋਈ ਹੈ। ਅੱਤਵਾਦੀ ਹਾਫਿਜ਼ ਸਈਦ ਦਾ ਬੇਟਾ ਤਲਹਾ ਸਈਦ ਵੀ ਚੋਣ ਲੜ ਰਿਹਾ ਸੀ, ਜੋ ਕਿ ਚੋਣ ਹਾਰ ਚੁੱਕਿਆ ਹੈ। ਪਰ ਹੁਣ ਤੱਕ ਦੇ ਆਏ ਨਤੀਜਿਆਂ ਦੇ ਵਿੱਚੋਂ 43 ਸੀਟਾਂ PPP ਔਰ 56 ਸੀਟਾਂ PML, ਇਹ ਜਿਹੜੀ ਹੁਣ ਤੱਕ ਦੀ ਸਾਡੇ ਕੋਲ ਆ ਰਹੀ ਹੈ ਔਰ ਇਮਰਾਨ ਖਾਨ ਦੇ ਜਿਹੜੇ ਸਮਰਥਕ ਨੇ, ਉਹ ਅੱਗੇ ਵਧ ਰਹੇ ਨੇ। ਤਾਜ਼ਾ ਅਪਡੇਟ ਸਾਡੇ ਕੋਲੇ ਪਹੁੰਚ ਰਹੀਆਂ ਨੇ ਔਰ ਇਮਰਾਨ ਖਾਨ ਦੇ ਸਮਰਥਕਾਂ ਵੱਲੋਂ ਜਗ੍ਹਾ ਜਗ੍ਹਾ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਸੋ ਇਹ ਵੀ ਤਸਵੀਰਾਂ ਜਿਹੜੀਆਂ ਨੇ, ਉਹ ਸਾਹਮਣੇ ਆ ਰਹੀਆਂ ਨੇ। ਸੋ ਹੁਣ ਤੱਕ ਦਾ ਜਿਹੜਾ ਰਿਜ਼ਲਟ ਹੈ, ਉਹ ਅਸੀਂ ਗ੍ਰਾਫਿਕਸ ਦੇ ਜ਼ਰੀਏ ਦਿਖਾ ਰਹੇ ਹਾਂ। 81 ਸੀਟਾਂ ਹੋ ਚੁੱਕੀਆਂ ਨੇ ਇਮਰਾਨ ਖਾਨ ਤੇ ਉਹਨਾਂ ਦੇ ਸਮਰਥਕਾਂ ਦੀਆਂ। 58 ਸੀਟਾਂ ਪਾਕਿਸਤਾਨ ਮੁਸਲਿਮ ਲੀਗ, ਜਿਹੜੀ ਨਵਾਜ਼ ਸ਼ਰੀਫ ਦੀ ਪਾਰਟੀ ਹੈ, ਔਰ 44 ਸੀਟਾਂ ਪਾਕਿਸਤਾਨ ਪੀਪਲਜ਼ ਪਾਰਟੀ, ਜਿਹੜੀ ਬਿਲਾਵਲ ਭੁੱਟੋ ਦੀ ਪਾਰਟੀ ਹੈ, ਔਰ 10 ਜਿਹੜੇ ਨੇ ਉਹ ਹੋਰ ਜਿੱਤੇ ਨੇ। 81 ਸੀਟਾਂ ਉਹ ਜਿੱਤੀਆਂ ਨੇ ਜਿਹੜੇ ਇਮਰਾਨ ਖਾਨ ਦੇ ਸਮਰਥਕ ਸੀ, ਯਾਨੀ ਉਹ ਤਹਿਰੀਕੇ ਇਨਸਾਫ ਪਾਰਟੀ ਦੇ ਸਿੰਬਲ ਤੇ ਨਹੀਂ ਲੜ ਰਹੇ ਸੀ, ਪਰ ਇਮਰਾਨ ਖਾਨ ਦੇ ਬੰਦੇ ਆਜ਼ਾਦ ਤੌਰ ਤੇ ਖੜੇ ਹੋਏ ਸੀ। ਅਲੱਗ-ਅਲੱਗ ਤਰੀਕੇ, ਅਲੱਗ-ਅਲੱਗ ਚੋਣ ਨਿਸ਼ਾਨ ਤੇ ਉਹ ਚੋਣ ਲੜ ਰਹੇ ਸੀ ਆਜ਼ਾਦਾਨਾ ਤੌਰ ਤੇ ਔਰ 81 ਇਮਰਾਨ ਖਾਨ ਦੇ ਸਮਰਥਕ ਹੁਣ ਤੱਕ ਜਿੱਤੇ ਨੇ। ਹਾਲਾਂਕਿ ਇਮਰਾਨ ਖਾਨ ਸੱਤਾ ਚਾਹੁੰਦੇ ਨੇ ਜਾਂ ਨਹੀਂ, ਇਹ ਹਾਲੇ ਵੀ ਸਵਾਲ ਹੈ। ਸਭ ਤੋਂ ਵੱਡੀ ਪਾਰਟੀ ਜਾਂ ਸਭ ਤੋਂ ਵੱਡਾ ਦਲ ਇਮਰਾਨ ਖਾਨ ਦਾ, ਉਹਨਾਂ ਦੇ ਸਮਰਥਕਾਂ ਦਾ ਜ਼ਰੂਰ ਉੱਭਰ ਕੇ ਸਾਹਮਣੇ ਆ ਰਿਹਾ, ਪਰ ਜੇ ਬਿਲਾਵਲ ਭੁੱਟੋ ਔਰ ਨਵਾਜ਼ ਸ਼ਰੀਫ ਹੱਥ ਮਿਲਾ ਕੇ ਸਰਕਾਰ ਬਣਾਉਂਦੇ ਨੇ, ਤਾਂ ਫਿਰ ਉਹਨਾਂ ਦੇ ਕੋਲ ਸੀਟਾਂ ਜ਼ਿਆਦਾ, ਜ਼ਾਹਿਰ ਜਿਹੀ ਗੱਲ ਹੈ, ਦੋਨਾਂ ਦੀਆਂ ਮਿਲਾ ਕੇ ਜ਼ਿਆਦਾ ਹੋਣਗੀਆਂ। ਪਰ ਉਲਟ ਫੇਰ ਨਜ਼ਰ ਆ ਰਿਹਾ ਇਹਨਾਂ ਨਤੀਜਿਆਂ ਦੇ ਵਿੱਚ, ਜੋ ਹੁਣ ਤੱਕ ਦੇ ਨਤੀਜੇ ਆਏ ਨੇ। 58 ਸੀਟਾਂ ਨਵਾਜ਼ ਸ਼ਰੀਫ, 81 ਸੀਟਾਂ ਇਮਰਾਨ ਖਾਨ ਦੇ ਸਮਰਥਕਾਂ ਦੀਆਂ ਔਰ 44 ਸੀਟਾਂ ਪਾਕਿਸਤਾਨ ਪੀਪਲਜ਼ ਪਾਰਟੀ ਬਿਲਾਵਲ ਭੁੱਟੋ ਔਰ 10 ਸੀਟਾਂ ਜਿਹੜੀਆਂ ਨੇ, ਉਹਨਾਂ ਤੇ ਆਜ਼ਾਦ ਉਮੀਦਵਾਰ ਹੋਰ ਜਿੱਤੇ ਨੇ।
ਇਲੈਕਸ਼ਨ ਅਨਾਉਂਸ करें।
तो पूरे नतीजे निकले नहीं हैं, वो इंडिकेशंस हैं, ट्रेंड्स थी शुरू में। उसमें तो लगता था कि जो इंडिपेंडेंट्स थे, जो आज़ाद उम्मीदवार थे, जो बेसिकली PTI के थे, क्योंकि PTI को अपना वो सिंबल नहीं मिला जो बल्ले का सिंबल था, तो लगता है कि वही बहुत बहुत परफॉर्मेंस उनकी अच्छी थी। मगर ये सिर्फ ट्रेंड्स थे, अनऑफिशियल। जो फाइनल रिजल्ट्स जब आएंगे फिर ही पता चलेगा कि कौन सी पार्टी आ गई और क्या एक्चुअल सिचुएशन है।
देखिए, ये एक दूसरा कू हो गया वहाँ पाकिस्तान के अंदर। वहाँ की सेना ये सोच ही नहीं पाई थी। वो तो सोच रही थी कि उसकी दमन की जो नीति है वो काफ़ी कामयाब है। उसने सोचा था कि सारे बड़े लीडर्स PTI के जेल में हैं, इमरान खान जेल में हैं, इमरान खान की पार्टी का सिंबल बल्ला बैट जो था वो कोई नहीं यूज़ कर सकता, पार्टी के कलर्स भी पोस्टर में नहीं कोई लगा सकता, उनकी तस्वीर भी नहीं लगा सकती। लेकिन उसके बाद भी ज़बरदस्त मैनेजमेंट लड़कों ने किया।